ਅੰਮ੍ਰਿਤਸਰ ਦੇ ਮੰਦਿਰਾਂ ਵਿੱਚ ਸ਼ਰਧਾਲੂਆਂ ਨੇ ਮਾਤਾ ਸੀਤਲਾ ਜੀ ਦੀ ਪੂਜਾ ਕੀਤੀ ਅਤੇ ਆਪਣੀ ਧਾਰਮਿਕ ਪਰੰਪਰਾ ਦਾ ਪਾਲਣ ਕੀਤਾ। ਚੇਤ ਮਹੀਨੇ ਦੇ ਨਵਰਾਤਰਿਆਂ ਤੋਂ ਪਹਿਲਾਂ ਸ਼ਰਧਾਲੂ ਸੋਮਵਾਰ ਰਾਤ ਨੂੰ ਆਪਣੇ ਘਰਾਂ ਵਿੱਚ ਭੋਜਨ ਤਿਆਰ ਕਰਦੇ ਹਨ ਅਤੇ ਮੰਗਲਵਾਰ ਨੂੰ ਮਾਤਾ ਸੀਤਲਾ ਜੀ ਦੇ ਦਰਬਾਰ ਵਿੱਚ ਭੋਜਨ ਅਰਪਿਤ ਕਰਨ ਤੋਂ ਬਾਅਦ ਸਾਰਾ ਦਿਨ ਉਹੀ ਠੰਡਾ ਭੋਜਨ ਖਾਧਾ ਜਾਂਦਾ ਹੈ। ਲੋਕ ਮਾਤਾ ਸੀਤਲਾ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ। ਇਸ ਮੌਕੇ ਔਰਤਾਂ ਨੇ ਵਰਤ ਵੀ ਰੱਖਿਆ ਅਤੇ ਪਰਿਵਾਰ ਦੀ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਲਈ ਪ੍ਰਾਰਥਨਾ ਕੀਤੀ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਅਸੀਂ ਅੱਜ ਨਾ ਚੁਪਹਿਰਾ ਕੱਟਣ ਆਏ ਹਾਂ। ਅੱਜ ਹੈਗਾ ਵਾ ਬੁੱਢਾ ਮੰਗਲ ਕਹਿੰਦੇ ਆ, ਬੁੱਢਾ ਮੰਗਲ ਹੈਗਾ ਵੈ ਤੇ ਬਹੀ ਰੋਟੀ ਦਾ ਵਰਤ ਹੁੰਦਾ ਵੈ ਤੇ ਅਸੀਂ ਅੱਜ ਚੁਪਹਿਰਾ ਕੱਟਣ ਆਏ ਹਾਂ। ਸਾਡੀ ਬੇਟੀ ਨੇ ਸੁੱਖਣਾ ਸੁੱਖੀ ਸੀ ਇੱਥੇ ਚੁਪਹਿਰਾ ਕੱਟਣਾ ਹੈ। ਅਸੀਂ ਇਹ ਬੇਟੀ ਦੇ ਘਰ ਸਾਰੇ ਨੇ ਆਏ ਹਾਂ ਉਹਨਾਂ ਦੇ ਨਾਲ। ਮਿੱਠੀ ਰੋਟੀ ਬਣਾਈ ਜਾਂਦੀ ਹੈ, ਨਾਲ ਪੂੜੀ ਬਣਾਈ ਜਾਂਦੀ ਹੈ, ਸਬਜ਼ੀਆਂ ਬਣਾਈਆਂ ਜਾਂਦੀਆਂ ਵੈ ਔਰ ਦਹੀਂ ਭੱਲੇ ਸਭ ਚੀਜ਼ ਬਣਾਈ ਜਾਂਦੀ ਹੈ ਤੇ ਬੜੀ ਅੱਛੀ ਤਰ੍ਹਾਂ ਮਾਤਾ ਰਾਣੀ ਦਾ ਸ਼ੁਕਰ ਕਰਕੇ ਸਭ ਇਹ ਵਰਤ ਦਾ ਅਪਾਰ ਕਰਦੇ ਵਰਤ ਨੂੰ।
जहाँ बुड्ढा मंगल होता है, यहाँ बासी रोटी बनती है। यह बहुत 700 साल पुराना मंदिर है। यहाँ हर एक इच्छा पूरी होती है। आप सच्चे मन से, श्रद्धा भाव से आए। ये माँ सबकी झोलियाँ भरती है। कोई बासी रोटी बनाता है, मीठी रोटी बनाता है और यहाँ लस्सी चढ़ाई जाती है, सब्जी वगैरह, दही में भल्ले और मटर आलू, गोभी आलू, बड़े श्रद्धा भाव से माँ को भोग लगता है और संगत भी आती है और हर किसी को, हर कोई आकर यहाँ अपनी हाजिरी भरता है।
जय माता दी। आज बुड्ढा मंगलवार है, जो साल में दो बुड्ढे मंगलवार आते हैं, नवरात्रों से पहले और होलियों के बाद। उसमें हमारे में प्रथा है कि बही रोटी बनती है सोमवार को और मंगलवार को माता को भोग लगता है और यहीं पे बैठ के चुपहरा दिया जाता है और 3-4 घंटे का कीर्तन किया जाता है। सारी संगत यहाँ पर बहुत इकट्ठी होती है। पूरा अमृतसर शहर से दूर दूर से परिवार के परिवार आके यहाँ पर चौपहरा देते हैं और बही रोटी यहीं पे खाते हैं माता को भोग लगा के।
ਉੱਤਰ ਭਾਰਤ ਦਾ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ, ਜਿੱਥੇ ਕਿ ਬਹੁਤ ਹੀ ਪ੍ਰਾਚੀਨ ਅਤੇ ਇਤਿਹਾਸਕ ਮੰਦਿਰ ਮਾਤਾ ਸੀਤਲਾ ਮਾਤਾ ਮੰਦਿਰ ਹੈ, ਜਿੱਥੇ ਕਿ ਅੱਜ ਬੁੱਢਾ ਵਰਤ ਵੀ ਕਿਹਾ ਜਾਂਦਾ ਹੈ ਔਰ ਠੰਡੀ ਰੋਟੀ ਦਾ ਵਰਤ ਹੈ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚ ਕੇ ਜਿੱਥੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ, ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਉੱਥੇ ਹੀ ਸਾਡੀ Fastway ਟੀਮ ਵੱਲੋਂ ਵੀ ਸਭ ਤੋਂ ਪਹਿਲਾਂ ਇਸ ਬੁੱਢੇ ਜਾਂ ਠੰਡੇ ਰੋਟੀ ਦੇ ਵਰਤ ਦੀਆਂ ਲੱਖ ਲੱਖ ਮੁਬਾਰਕਾਂ ਔਰ ਸਭ ਨੂੰ ਇਸ ਖੁਸ਼ੀਆਂ ਭਰਿਆ ਮਾਹੌਲ ਮਿਲਦਾ ਰਹੇ ਤੇ ਸਾਰੇ ਲੋਕ ਆਪਣੇ ਦਿਨ ਤਿਉਹਾਰ ਨੂੰ ਲੈ ਕੇ ਜਾਗਰੂਕ ਰਹਿਣ। ਤੇ ਜੋ ਸਾਡੀ ਟੀਮ ਨਾਲ ਗੱਲਬਾਤ ਕਰਦੇ ਵੀ ਲੋਕਾਂ ਦਾ ਇਹ ਆਖਣਾ ਹੈ ਕਿ ਆਪਣੇ ਧਰਮ ਨੂੰ ਲੈ ਕੇ ਲੋਕਾਂ ਨੂੰ ਆਸਥਾ ਰੱਖਣ ਦੀ ਲੋੜ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।